ਧਮਾਕਾ ਧਮਾਕਾ ਧਮਾਕਾ, ਆਫਰ ਆਫਰ ਆਫਰ। ਹੁਣ ਜਦੋਂ ਵੀ ਵੀਡੀਓ ਫੋਨ ਤੇ ਆਪਾਂ ਦੇਖਦੇ ਹਾਂ, ਸਕਰੋਲ ਕਰਦੇ ਹਾਂ, ਤਾਂ ਆਹੀ ਵੀਡੀਓ ਚੱਲੀ ਜਾਂਦੀਆਂ, ਚੱਲਣੀਆਂ ਵੀ ਚਾਹੀਦੀਆਂ ਕਿਉਂਕਿ ਦੀਵਾਲੀ ਦਾ ਟਾਈਮ ਆ ਗਿਆ, ਤਿਉਹਾਰਾਂ ਦਾ ਟਾਈਮ ਆ ਗਿਆ, ਹਰ ਬੰਦਾ ਆਫਰ ਲਾ ਰਿਹਾ। ਪਰ ਅੱਜ ਜਿਹੜਾ ਆਫਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਨਾ, ਇਹਨੂੰ ਤੁਸੀਂ ਆਪੇ ਹੀ ਕਹਿਣਾ ਵੀ ਇਹ ਵਾਕਈ 'ਚ ਹੀ ਧਮਾਕਾ ਹੈ। ਤੁਸੀਂ ਸ਼ੇਅਰ ਕਰਨ ਵਾਸਤੇ ਵੀਡੀਓ ਨੂੰ ਹੋ ਜਾਓਗੇ ਮਜਬੂਰ। ਤੇ ਇਹ ਧਮਾਕਾ ਆਫਰ ਲੈਣ ਵਾਸਤੇ ਆਪਾਂ ਨੂੰ ਆਉਣਾ ਕਿੱਥੇ ਪੈਣਾ ਪਤਾ? ਵੱਡਾ ਗੁੜਾ ਦੇ ਵਿੱਚ ਸ਼ਰਮਾ ਇੰਟਰਪ੍ਰਾਈਜ਼ ਤੇ। ਓਨਾ ਚਿਰ ਤੁਸੀਂ ਵੀਡੀਓ ਨੂੰ ਕਰੋ ਸ਼ੇਅਰ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਤੇ ਦਿਖਾਉਣੇ ਆ ਧਮਾਕਾ ਕੀ ਹੈ। ਸ਼ਰਮਾ ਜੀ, ਰਾਮ ਰਾਮ।
ਰਾਮ ਰਾਮ ਜੀ।
ਹੋਰ ਛੋਟੇ ਭਾਈ ਠੀਕ ਹੋ?
ਛੋਟੇ ਭਾਈ ਦਾ ਗੱਲ ਠੀਕ ਹੈ ਜੀ, ਤੁਸੀਂ ਮੈਨੂੰ ਵੱਡੇ ਭਾਈ ਕਹਿ ਸਕਦੇ ਹੋ ਕਿਉਂਕਿ ਗੰਗਾਧਾਰੀ ਸ਼ਕਤੀਮਾਨ ਹੈ।
ਅੱਛਾ, ਗੰਗਾਧਰ ਸ਼ਕਤੀਮਾਨ। ਅੱਛਾ ਅੱਛਾ। ਤੇ ਸ਼ਰਮਾ ਜੀ, ਥਾਂ ਥਾਂ ਤੇ ਧਮਾਕਾ ਧਮਾਕਾ, ਆਫਰ ਆਫਰ ਹੋਈ ਪਈ ਹੈ ਤੇ ਦੀਵਾਲੀ ਦਾ ਦਿਨ ਆ ਗਏ ਵਾ, ਸਿਰ ਤੇ ਚੜਿਆ ਜਮਾ।
ਬਿਲਕੁਲ ਜੀ। ਹਾਂਜੀ ਹਾਂਜੀ
ਤੁਸੀਂ ਵੀ ਕੋਈ ਲੈ ਕੇ ਆਏ ਹੋ ਧਮਾਕਾ ਫਿਰ?
ਬਿਲਕੁਲ ਜੀ, ਦੀਵਾਲੀ ਹੈ, ਸਾਰੇ ਦੁਕਾਨਦਾਰ ਭਰਾਵਾਂ ਨੇ ਸਕੀਮਾਂ ਲਾਈਆਂ ਹੋਣੀਆਂ, ਲਾਉਣੀਆਂ ਵੀ ਚਾਹੀਦੀਆਂ ਨੇ ਕਿਉਂਕਿ ਸਾਲ ਦਾ ਬਹੁਤ ਵੱਡਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ ਤੇ ਹਰ ਦੁਕਾਨਦਾਰ ਨੂੰ ਉਮੀਦ ਹੁੰਦੀ ਹੈ ਵੀ ਆਪਾਂ ਦੀਵਾਲੀ ਤੇ ਆਫਰ ਲਾਵਾਂਗੇ ਤੇ ਆਪਣੀ ਗੈਦਰਿੰਗ ਹੋਊ ਤਾਂ ਸੇਲ ਆਊਗੀ ਜੀ।
ਬਿਲਕੁਲ ਬਿਲਕੁਲ ਜੀ। ਤੇ ਤੁਸੀਂ ਉਹਨਾਂ ਦੀਆਂ ਖੁਸ਼ੀਆਂ ਵਧਾਉਣ ਵਾਸਤੇ ਫਿਰ ਹੁਣ ਇਹੋ ਜਿਹਾ ਕੀ ਆਫਰ ਲਾਤਾ?
ਤੇ ਬਿਲਕੁਲ ਜੀ ਬਿਲਕੁਲ, ਆਪਾਂ ਉਹਨਾਂ ਦੀ ਖੁਸ਼ੀਆਂ ਵਧਾਉਣ ਖਾਤਰ ਪੂਰਾ ਆਪਦੇ ਤਨੋਂ ਮਨੋਂ ਤੇ ਧਨੋਂ ਜ਼ੋਰ ਲਾ ਰੱਖਿਆ ਜੀ, ਕਿਉਂਕਿ ਆਪਣੀ ਦੁਕਾਨ ਨੂੰ ਪੱਚੀ ਸਾਲ ਪੂਰੇ ਹੋ ਗਏ, ਆਪਾਂ ਪਹਿਲਾਂ ਦੱਸੇ ਸੀ ਵੀਡੀਓ 'ਚ ਤੇ ਉਹਦੇ।
ਅੱਛਾ ਅੱਛਾ, ਚਲੋ ਪਹਿਲਾਂ ਤਾਂ ਵਧਾਈਆਂ ਜੀ, ਪੱਚੀ ਸਾਲ ਹੋ ਗਏ ਸ਼ਰਮਾ ਜੀ ਨੂੰ ਸੇਵਾ ਦਿੰਦਿਆਂ ਨੂੰ, ਮੁਬਾਰਕਾਂ ਪਹਿਲਾਂ ਤਾਂ ਕਮੈਂਟ ਕਰਕੇ ਸਾਰਿਆਂ ਨੇ ਇਸ ਗੱਲ ਦੀਆਂ ਦੇਣੀਆਂ ਹੈਗੀਆਂ।
ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ।
ਤੇ ਹੁਣ ਆਫਰ ਦੱਸੋ ਵੀ ਸ਼ਰਮਾ ਜੀ ਕੀ ਲਾ।
ਆਫਰ ਆਪਣਾ ਤੁਸੀਂ ਜੇ ਪੜ੍ਹ ਕੇ ਦੱਸਦੇ ਹੋ ਤਾਂ ਥੋੜ੍ਹਾ ਹੋਰ ਵਧੀਆ ਰਹੂਗਾ
ਅੱਛਾ ਅੱਛਾ, ਇਹ ਹੈ ਜੀ ਆਪਣਾ ਦੀਵਾਲੀ ਆਫਰ ਹੈ ਸ਼ਰਮਾ ਇੰਟਰਪ੍ਰਾਈਜ਼ ਤੇ ਇਕੱਤੀ ਪ੍ਰਾਈਜ਼ ਕੱਢਣੇ ਆ,
ਤੁਸੀਂ। ਹਾਂਜੀ, ਇਕੱਤੀ ਪ੍ਰਾਈਜ਼ ਕੱਢਾਂਗੇ ਆਪਾਂ ਤੇ ਪੰਜ ਪ੍ਰਾਈਜ਼ ਆਪਣੇ ਸਰਪ੍ਰਾਈਜ਼ ਗਿਫਟ ਰਹਿਣਗੇ ਜੀ।
ਇਹ ਸਰਪ੍ਰਾਈਜ਼ ਗਿਫਟ ਨੇ। ਠੀਕ ਹੈ। ਤੇ ਇਹ ਪ੍ਰਾਈਜ਼ ਜਿਹੜੇ ਕੱਢਣੇ ਆ, ਇਹ ਕੋਈ ਸ਼ਾਪਿੰਗ ਤੇ ਹੈ, ਕਿੰਨੇ ਦੀ ਤੇ?
ਹਾਂਜੀ ਹਾਂਜੀ, ਸ਼ਾਪਿੰਗ ਤੇ ਜੀ ਦਸ ਹਜ਼ਾਰ ਰੁਪਏ ਤੋਂ ਲੈ ਕੇ ਉੱਪਰ ਤੁਸੀਂ ਕਿੰਨੇ ਦੀ ਵੀ ਸ਼ਾਪਿੰਗ ਕਰਦੇ ਹੋ ਆਪਣੀ ਸ਼ਾਪ ਤੋਂ, ਮੋਬਾਈਲ, ਇਲੈਕਟ੍ਰੋਨਿਕਸ, ਹਾਂਜੀ ਕਿਸੇ ਵੀ ਤਰ੍ਹਾਂ ਦੀ ਕਰਦੇ ਹੋ ਤਾਂ ਉਹਦੇ ਆਪਾਂ ਇੱਕ ਕਸਟਮਰ ਦਾ ਲੱਕੀ ਕੂਪਨ ਪਾਵਾਂਗੇ ਜਿਹਦੇ ਅੰਦਰ ਇਕੱਤੀ ਨਾਮ ਆਪਾਂ ਤੁਹਾਨੂੰ ਦਿਖਾਏ ਨੇ।
ਘੱਟੋ ਘੱਟ ਦਸ ਹਜ਼ਾਰ ਦੇ। ਠੀਕ ਹੈ ਠੀਕ ਹੈ ਠੀਕ ਹੈ ਜੀ।
ਸਭ ਤੋਂ ਪਹਿਲਾ ਇਨਾਮ ਨਿਕਲੂਗਾ ਬਿਆਲੀ ਇੰਚ ਦੀ L E D,
ਬਿਆਲੀ inch L E D ਦੇਸੀ ਜਾਂ ਕੁਆਲਿਟੀ ਵਾਲੀ?
L E D ਜੀ, ਜਿਹਦਾ ਮਾਰਕੀਟ ਦੋ ਸਾਲ ਵਾਰੰਟੀ ਦੇ ਨਾਲ ਜੀ, ਵਧੀਆ ਕੁਆਲਿਟੀ ਦੀ ਕੰਪਨੀ ਦੀ, ਠੀਕ ਹੈ, ਬੀ ਟੈਕ ਕੰਪਨੀ ਦਾ ਨਾਮ ਹੈ ਜੀ ਜੋ ਮਾਰਕੀਟ 'ਚ ਚੱਲ ਰਿਹਾ ਜੀ।
ਠੀਕ ਹੈ। ਵੈਸੇ ਮੈਂ ਤਾਂ ਪ੍ਰਾਈਜ਼ ਪੁੱਛਾਂ ਜੀ, ਊਂ ਇਹ ਬਿਆਲੀ ਇੰਚ ਐਲ ਈ ਡੀ ਲੈਣੀ ਹੋਵੇ ਕੀ ਪ੍ਰਾਈਜ਼ ਹੈ?
ਬਿਆਲੀ ਇੰਚ ਲਗਭਗ ਬਾਰਾਂ ਤੇਰਾਂ ਹਜ਼ਾਰ ਦੀ ਰੇਂਜ ਤੁਹਾਨੂੰ ਪੂਰੀ ਮਾਰਕੀਟ 'ਚ ਮਿਲੂ ਜੀ,
ਕਿਹਾ ਸੀ ਨਾ ਮੈਂ ਵੀ ਵਾਕਈ ਹੀ ਧਮਾਕਾ, ਸ਼ਾਪਿੰਗ ਕਰਨੀ ਹੈ ਦਸ ਹਜ਼ਾਰ ਦੀ ਤੇ ਗਿਫਟ ਨਿਕਲੂਗਾ ਬਾਰਾਂ ਤੋਂ ਤੇਰਾਂ ਹਜ਼ਾਰ ਦਾ।
ਤੇਰਾਂ ਹਜ਼ਾਰ ਦਾ। ਹਾਂਜੀ ਹਾਂ ਬਿਲਕੁਲ ਜੀ ਬਿਲਕੁਲ,
ਤੇ ਇਹ ਇਕੱਤੀ ਇਨਾਮ ਟੋਟਲ ਆਪਾਂ ਕੱਢਣੇ ਆ, ਉਸ ਤੋਂ ਇਲਾਵਾ ਪੰਜ ਸਰਪ੍ਰਾਈਜ਼ ਗਿਫਟ ਨੇ।
ਇਕੱਤੀ ਨਾਮ ਆਪਾਂ ਟੋਟਲ ਕੱਢਣੇ ਜੀ। ਤੁਹਾਨੂੰ ਮੈਂ ਵੈਸੇ ਬੋਲ ਕੇ ਦੱਸ ਦਿੰਦਾ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂ। ਪਹਿਲਾ ਬਿਆਲੀ ਇੰਚ ਦੀ ਐਲ ਈ ਡੀ, ਦੂਜਾ ਵਾਸ਼ਿੰਗ ਮਸ਼ੀਨ ਸਾਢੇ ਛੇ ਕਿਲੋ ਕੰਪਨੀ ਦੀ ਗਾਰੰਟੀ ਦੇ ਨਾਲ ਪੰਜ ਸਾਲ, ਤੇ ਤੀਜਾ ਹੈ ਜੀ ਆਪਣਾ ਵੱਡਾ ਪ੍ਰੈਸ ਵਾਲਾ ਮੇਜ਼, ਪੰਜ ਸਪੀਕਰ ਨੇ ਜੀ, ਦਸ ਹੈਵੀ ਪ੍ਰੈਸਾਂ ਨੇ ਜੀ, ਚਾਲੀ ਕੈਟਲਾਂ ਨੇ, ਚਪਾਤੀ ਬਾਕਸ ਨੇ ਤੇ ਪੰਜ ਸਰਪ੍ਰਾਈਜ਼ ਗਿਫਟ ਨੇ ਜੀ।
ਠੀਕ ਹੈ ਠੀਕ ਹੈ ਠੀਕ ਹੈ। ਕਹਿਣ ਦਾ ਮਤਲਬ ਵੀ ਪੈਸਾ ਵਸੂਲ ਆਫਰ ਹੈ, ਹਲਕੀ ਚੀਜ਼ ਕੋਈ ਵੀ ਨਹੀਂ ਹੈ।
ਪੈਸਾ ਵਸੂਲ, ਬਿਲਕੁਲ ਜੀ ਬਿਲਕੁਲ।
ਤੇ ਹੁਣ ਤੁਸੀਂ ਦੇਰ ਨਹੀਂ ਕਰਨੀ, ਕਰਨਾ ਕੀ ਹੈ, ਛੇਤੀ ਛੇਤੀ ਆ ਕੇ ਦਸ ਹਜ਼ਾਰ ਦੀ ਸ਼ਾਪਿੰਗ ਕਰਕੇ ਕੂਪਨ ਪਾਉਣਾ ਹੈਗਾ। ਤੇ ਇਹ ਸ਼ਰਮਾ ਜੀ ਕੱਢਣਾ ਕਿੱਦੇ ਆਪਾਂ?
ਇਹ ਆਪਾਂ ਕੱਢਾਂਗੇ ਜੀ ਪੰਜ ਤਰੀਕ ਨੂੰ ਗੁਰਪੁਰਬ ਵਾਲੇ ਦਿਨ, ਕਿਉਂਕਿ ਦੀਵਾਲੀ ਤੋਂ ਕੁਝ ਦਿਨ ਬਾਅਦ ਵੀ ਬਿਜ਼ੀ ਰਹਿੰਦੇ ਆ ਜੀ, ਤੇ ਸਾਰੇ ਉਸ ਦਿਨ ਫ੍ਰੀ ਹੋ ਜਾਣਗੇ ਪੰਜ ਤਰੀਕ ਤੱਕ, ਆਰਾਮ ਨਾਲ ਅਰੇਂਜਮੈਂਟ ਵਧੀਆ ਕਰਾਂਗੇ ਜੀ, ਚਾਹ ਪਾਣੀ ਦਾ ਪ੍ਰੋਗਰਾਮ ਕਰਕੇ ਸਾਰੇ ਭਰਾਵਾਂ ਵਾਸਤੇ ਟੈਂਟ ਵੀ ਲਾਵਾਂਗੇ ਜੀ ਆਪਾਂ ਬਿਲਕੁਲ।
ਤੇ ਜਿਨ ਠੀਕ ਹੈ, ਕੋਈ ਅਰੇਂਜਮੈਂਟ ਕੀ ਕੁਛ ਰੱਖਿਆ ਉਹਦੇ ਦਾ? ਟੈਂਟ ਆਪਾਂ ਵੀ ਲਾਇਆ ਜਾਊਗਾ ਕੋਈ? ਠੀਕ ਹੈ, ਪੰਜ ਤਰੀਕ ਨੂੰ ਟੈਂਟ ਲਾ ਕੇ ਮੋਬਾਈਲ ਨੰਬਰ ਸਾਰਿਆਂ ਦੇ ਹੋਣਗੇ ਤੇ ਜਿਹਨੇ ਜਿਹਨੇ ਸ਼ਾਪਿੰਗ ਕਰੀ ਆ ਪਹੁੰਚ ਵੀ ਜਾਇਓ। ਇੱਕ ਬੱਚਿਆਂ ਤੋਂ ਜਾਂ ਕਿਸੇ ਜਨਤਾ ਤੋਂ ਹੀ ਕਢਵਾਵਾਂਗੇ ਪਰਚੀਆਂ ਆਪਾਂ।
ਜਿੰਨੇ ਕਸਟਮਰ ਹੋਣਗੇ ਉਹਨਾਂ ਵਾਸਤੇ ਨਾਮ ਉਹਨਾਂ ਦੀ ਕਢਵਾ ਦਾਂਗੇ, ਜੇ ਆਪਾਂ ਨਹੀਂ ਕੱਢਦੇ ਉਹਨਾਂ ਦੀ ਪਰਚੀ ਚੁਕਾਉਣੀ ਉਹਨਾਂ ਨੇ ਕੱਢਣਾ ਜੀ।
ਠੀਕ ਹੈ, ਤੇ ਇੱਕ ਵਾਰੀ ਹੋਰ ਫਿਰ ਮੈਨੂੰ ਜਿਹੜਾ ਹੁਣ ਆਹ ਬਾਕੀ ਵੈਰਾਈਟੀਆਂ ਇਹਨਾਂ ਦੇ ਮਾੜੀ ਮੋਟੀ ਝਾਤ ਜੀ ਮਰਵਾ ਦਿਓ ਵੀ ਮਸ਼ੀਨ ਕਿਹੜੀ ਦੇਣੀ ਆਪਾਂ।
ਹਾਂਜੀ, ਮਸ਼ੀਨ ਆਪਾਂ ਦੇਣੀ ਹੈ ਜੀ ਬਾਈਬਰ ਕੰਪਨੀ ਦੀ ਸਾਢੇ ਛੇ ਕਿਲੋ ਦੀ ਜੀ। ਤੇ ਐਲਈਡੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਪਈ ਹੈ ਜਿਹੜੀ।
ਸਾਢੇ ਛੇ ਕਿਲੋ ਬਾਈਬਰ ਕੰਪਨੀ, ਐਲਈਡੀ ਦਿਖਾ ਦਿਓ ਮਾੜੀ ਜੀ।
ਹਾਂਜੀ ਹਾਂ, ਐਲਈਡੀ ਆਹ ਤੁਹਾਡੇ ਸਾਹਮਣੇ ਪਈ ਹੈ ਜੀ,
ਵੀ ਕਹਿਣ ਦਾ ਮਤਲਬ ਆ ਉਹ ਨਹੀਂ ਹੈ ਵੀ ਕੋਈ ਖਹਿੜਾ ਛਡਾਉਣ ਵਾਲੀਆਂ ਚੀਜ਼ਾਂ ਕੱਢਣੀਆਂ ਹੈਗੀਆਂ।
ਬੀ ਟੈਕ ਕੰਪਨੀ ਦੀ ਐਲਈਡੀ ਜੀ, ਬਿਆਲੀ ਇੰਚ ਹੈ ਜੀ, ਦੋ ਸਾਲ ਗਾਰੰਟੀ ਦੇ ਨਾਲ ਹੈ।
ਬੀਟੈਕ ਕੰਪਨੀ ਦੀ ਹੈ, ਦੋ ਸਾਲ ਦੀ ਗਾਰੰਟੀ ਵਾਲੀ ਹੈ।
ਹਾਂਜੀ ਹਾਂ,
ਤੇ ਉਹ ਜਿਹੜਾ ਮੋਬਾਈਲ ਨਾਲ ਅਟੈਚ ਵਾਲਾ ਹੁੰਦਾ ਸਿਸਟਮ ਜੋ ਵੀ ਸਾਰਾ ਹੁੰਦਾ ਇਹਨਾਂ ਦੇ ਵਿੱਚ ਐਂਡਰੋਇਡ ਹੈ।
ਹਾਂਜੀ ਐਂਡਰੋਇਡ, ਹਾਂਜੀ ਹਾਂ, ਐਂਡਰੋਇਡ, ਐਂਡਰੋਇਡ ਜੀ, ਸਟੈਂਡ ਵੀ ਨਾਲ ਦੇਵਾਂਗੇ
ਬਾਈ ਮੈਂ ਕਹਿੰਦਾ ਵੀ ਯਾਰ ਇਦੋਂ ਵੱਡਾ ਆਫਰ ਤਾਂ ਕੋਈ ਹੋ ਹੀ ਨਹੀਂ ਸਕਦਾ, ਪੈਸਾ ਵਸੂਲ ਆਫਰ ਹੈ।
ਕਸਟਮਰ ਨੂੰ। ਹਾਂਜੀ,
ਤੇ ਸ਼ਾਪਿੰਗ ਤਾਂ ਊਂ ਵੀ ਹੁਣ ਆਪਾਂ ਨੂੰ ਵਿਆਹ ਸ਼ਾਦੀਆਂ ਆ ਕੇ ਕਰਨੀ ਪੈਂਦੀ ਹੈ। ਤੇ ਆਪਾਂ ਸੱਚ ਸਮਾਨ ਕਿਹੜਾ ਕਿਹੜਾ ਸ਼ਰਮਾ ਜੀ ਜਿਹੜਾ ਆਪਣਾ ਵੀ ਰਲਾ ਮਿਲਾ ਕੇ ਅਗਲਾ ਸ਼ਾਪਿੰਗ ਕਰ ਸਕੇ, ਕੀ ਕੁਛ ਆਈਟਮ ਆਪਣੇ ਕੋਲ?
ਸਮਾਨ ਕੋਈ ਵੀ ਜੋ ਕਸਟਮਰ ਦੀ ਇੱਛਾ ਹੋਵੇ, ਚਾਹੇ ਥੋੜ੍ਹਾ ਥੋੜ੍ਹਾ ਸਮਾਨ ਲੈ ਕੇ ਦਸ ਹਜ਼ਾਰ ਤੱਕ ਆ ਜੀ।
ਮੋਬਾਈਲ ਵੀ ਆ ਗਏ, ਇਲੈਕਟ੍ਰੋਨਿਕਸ ਦੇ ਪਾਰਟਸ ਵੀ ਆ ਗਏ,
ਮੋਬਾਈਲ ਵੀ ਜੀ, ਵਾਸ਼ਿੰਗ ਮਸ਼ੀਨਾਂ ਜੀ, ਫਰਿੱਜ, ਏਸੀ, ਕੂਲਰ, ਜੋ ਵੀ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ ਜੀ।
ਜੋ ਵਿਆਹ ਸ਼ਾਦੀਆਂ ਦੇ ਵਿੱਚ ਆਮ ਰੂਟੀਨ ਚ ਵਰਤਣ ਵਾਲੀ ਚੀਜ਼ ਹੈ ਹਨਾ।
ਹਾਂਜੀ ਹਾਂ ਹਾਂ, ਸਰਦੀਆਂ ਹੋਈਆਂ ਗੀਜ਼ਰ, ਹਾਂਜੀ ਹਾਂ, ਇੱਕ
ਠੀਕ ਹੈ, ਤੇ ਆ ਬਿਜਲੀ ਦਾ ਸਟੈਪਲਾਈਜ਼ਰ ਵਗੈਰਾ ਇਹੋ ਜਿਹਾ ਕੁਝ ਵੀ, ਪ੍ਰੈਸਾਂ ਬਰੂਸਾਂ ਸਾਰਾ ਟੰਗ ਪਲੰਗਾ।
ਹਾਂਜੀ ਹਾਂ, ਸਾਰਾ ਜੀ, ਸਾਰਾ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਤੇ ਇੱਕ ਆਹ ਕੋਈ ਮੋਬਾਈਲਾਂ ਜਾਂ ਤੇ ਓਪੋ ਵਾਲਾ ਬੜਾ ਰੌਲਾ ਜਿਹਾ ਪੈ ਰਿਹਾ, ਕੋਈ ਕੀ ਚੱਕਰ ਹੈ ਉਹ?
ਓਪੋ ਦਾ ਰੌਲਾ ਬਸ ਇਹੀ ਪੈ ਰਿਹਾ ਮਾਰਕੀਟ 'ਚ ਵੀ ਓਪੋ ਆਪਦੇ ਪਿਆਰੇ ਕਸਟਮਰਾਂ ਵਾਸਤੇ ਇੱਕ ਬੜਾ ਤਕੜਾ ਉਹਨਾਂ ਨੇ ਵੀ ਇੱਕ ਗਿਫਟ ਵਾਲਾ ਸਿਸਟਮ ਲਾ ਰੱਖਿਆ। ਮਤਲਬ ਮੰਨ ਲਓ ਤੁਸੀਂ ਓਪੋ ਦਾ ਮੋਬਾਈਲ ਖਰੀਦਦੇ ਹਾਂ ਆਪਾਂ ਤਾਂ ਉਹਦੇ ਅੰਦਰ ਇੱਕ ਸਕ੍ਰੈਚ ਵਾਲਾ ਸਿਸਟਮ ਚਲਾ ਰੱਖਿਆ ਉਹਨਾਂ ਨੇ, ਵੀਲ ਆਪਾਂ ਘੁਮਾਉਣਾ ਪੈਂਦਾ।
ਅੱਛਾ, ਉਹ ਕੰਪਨੀ ਵੱਲੋਂ ਹੈ।
ਹਾਂਜੀ, ਕੰਪਨੀ ਵਾਲਾ ਜੀ।
ਵਧੀਆ ਹਨਾ, ਚੰਗੀ ਲੁੱਕ ਵਾਲੇ ਕੱਢਿਆ ਓਪੋ ਨੇ। ਤੇ ਇਹ ਜਿਹੜੀ ਤੁਸੀਂ ਸਕੀਮ ਦੱਸ ਰਹੇ ਹੋ ਇਹ ਤਾਂ ਕੰਪਨੀ ਵੱਲੋਂ ਹੈ, ਤੁਸੀਂ ਵੀ ਕੋਈ ਸੋਨੇ ਤੇ ਸੁਹਾਗਾ ਕਰਿਆ?
ਹਾਂਜੀ ਹਾਂ, ਹਾਂਜੀ ਹਾਂਜੀ, ਕੰਪਨੀ ਬਣੀ ਉਹ ਜਿਹੜੀ ਸਕੀਮ ਹੈ, ਆਪਾਂ ਜੋ ਓਪੋ ਦਾ ਮੋਬਾਈਲ ਖਰੀਦਦੇ ਹਾਂ ਜੀ, ਉਹਦੇ ਅੰਦਰ ਆਪਾਂ ਇੱਕ ਵੀਲ ਨੂੰ ਸਰਚ ਕਰਾਂਗੇ, ਅੰਦਰ ਵੀਲ ਘੁੰਮੂਆ, ਉਸ ਤੋਂ ਆਪਾਂ ਨੂੰ ਕੋਈ ਵੀ ਗਿਫਟ ਨਿਕਲ ਸਕਦਾ, ਲੱਖ ਤੋਂ ਲੈ ਕੇ ਦਸ ਲੱਖ ਤੱਕ ਦਾ, ਐਕਸਟੈਂਡ ਵਾਰੰਟੀ ਦਾ, ਠੀਕ ਹੈ, ਬਰਡਸ ਵਗੈਰਾ ਕੰਪਨੀ ਨੇ ਕਾਫੀ ਗਿਫਟ ਰੱਖੇ ਨੇ।
ਹੂੰ ਹੂੰ ਅੱਛਾ, ਠੀਕ ਹੈ,
ਤੇ ਜਿਹੜਾ ਆਪਣੇ ਬਣੇ ਹੋਏ ਆ ਤੁਹਾਨੂੰ ਦੱਸ ਰਹੇ ਵੀ ਇੱਧਰੋਂ ਖਰੀਦਦਾਰੀ ਕਰਦੇ ਸਾਰ ਲੱਕੀ ਡਰਾ ਦੇ ਅੰਦਰ ਕਸਟਮਰ ਐਂਟਰ ਕਰ ਜੂਗਾ, ਉਹਦੀ ਕੂਪਨ ਪੈ ਜੂਗਾ ਜੀ।
ਠੀਕ ਹੈ। ਹੂੰ ਕੂਪਨ ਵੀ ਪੈ ਜੂਗਾ, ਕੰਪਨੀ ਵੱਲੋਂ ਤਾਂ ਹੈਗਾ ਹੀ ਹੈਗਾ, ਤੁਸੀਂ ਆਪਾਂ ਝੱਟ ਤੋਂ ਦੇ ਰਹੇ ਹਨਾ।
ਹਾਂਜੀ ਹਾਂ, ਬਿਲਕੁਲ ਇਹ ਪੈਣਾ ਹੀ ਪੈਣਾ ਜੀ। ਹਾਂਜੀ,
ਤੇ ਓਪੋ ਦਾ ਮੋਬਾਈਲ ਵੀ ਦੋਸਤੋ ਹੁਣ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ, ਕੁਆਲਿਟੀ ਵਾਈਜ਼, ਕੈਮਰਾ ਵਾਈਜ਼ ਹਰੇਕ ਗੱਲੋਂ ਪਰਫੈਕਟ ਨੇ। ਅੱਜ ਦੇ ਟਾਈਮ 'ਚ ਫੋਨ ਉਹੀ ਟਿਕਦਾ ਹੈ ਜਿਹਦੀ ਕੁਆਲਿਟੀ ਜ਼ਬਰਦਸਤ ਹੈ।
ਜ਼ਬਰਦਸਤ ਕੁਆਲਿਟੀ ਜੀ,
ਠੀਕ ਹੈ, ਤੇ ਛੇਤੀ ਛੇਤੀ ਹੁਣ ਟਾਈਮ ਨਾ ਗਵਾਓ ਆ ਕੇ।
ਬਿਲਕੁਲ।
ਤੇ ਆਫਰ ਆਪਣਾ ਇਹ ਪੰਜ ਤੱਕ ਹੀ ਚੱਲੂਗਾ ਜਾਂ ਤੋਂ ਪਹਿਲਾਂ ਇੱਕ ਦੋ ਦਿਨ ਚਾਰ ਤੱਕ ਚਲਾਉਣਾ ਹੈ, ਪੰਜ ਨੂੰ ਉਹ ਕਰਨੇ ਆ।
ਚਾਰ ਤੱਕ ਚਲਾ ਦਾਂਗੇ, ਪੰਜ ਨੂੰ ਫਿਰ ਆਪਾਂ ਕੱਢਣੇ। ਹਾਂਜੀ ਹਾਂ, ਚਾਰ ਤੱਕ ਚਲਾ ਦਾਂਗੇ। ਹਾਂਜੀ
ਤੇ ਇੱਕ ਸ਼ਰਮਾ ਜੀ ਮੈਂ ਤੁਹਾਡੇ ਤੋਂ ਪਹਿਲਾਂ ਪੁੱਛਦਾ ਰਹੇਗਾ, ਉਹ ਵੱਡੀ ਐਲਈਡੀ ਲਾ ਰੱਖੀ ਹੈ, ਉਹ ਤੇ ਕੋਈ ਆਫਰ ਹੈ ਕੋਈ?
ਹਾਂਜੀ, ਉਹ ਤੇ ਆ ਜਾਓ, ਉਹ ਤੇ ਵੀ ਆਪਾਂ ਆਫਰ ਦੱਸ ਦਿੰਦੇ ਹਾਂ ਤੁਹਾਨੂੰ ਜੀ, ਪਹੁੰਚੋ ਫਿਰ ਉਹਦੇ ਕੋਲ ਹੀ ਜੀ ਆਪਣੇ।
ਯਾਰ ਮਹਿੰਗਾ ਪ੍ਰੋਡਕਟ ਹੈ ਹਨਾ। ਆ ਜਾਓ, ਤੇ ਕੁਛ ਨਾ ਕੁਛ ਤਾਂ ਫਿਰ ਆਫਰ ਇਹ ਤੇ ਵੀ ਹੋਣਾ ਚਾਹੀਦਾ।
ਹਾਂਜੀ, ਇਹ ਪੈਂਹਠ ਇੰਚ ਦੀ ਐਲਈਡੀ ਹੈ ਜੀ।
ਪੈਂਹਠ ਇੰਚ ਦੀ
ਹਾਂਜੀ ਹਾਂ, ਇਹ ਐਚ ਡੀ ਠੀਕ ਹੈ।
ਠੀਕ ਹੈ।
ਐਚ ਡੀ ਆਰ ਦੀ ਮਤਲਬ ਕੁਆਲਿਟੀ ਬੜੀ ਜ਼ਬਰਦਸਤ ਦੀ ਕੁਆਲਿਟੀ ਹੁਣ ਸਾਹਮਣੇ ਚੱਲ ਹੀ ਰਹੀ ਹੈ।
ਕੁਆਲਿਟੀ ਵਧੀਆ ਲੱਗ ਰਹੀ ਹੈ। ਹਾਂ,
ਇਹਦੀ ਖਰੀਦਦਾਰੀ ਤੇ ਆਪਾਂ ਸਪੈਸ਼ਲ ਆਫਰ ਰੱਖਿਆ ਹੋਇਆ ਹੈ।
ਕੀ ਰੱਖਿਆ ਹੋਇਆ ਜੀ ਆਫਰ?
ਇਹਦੇ ਵਾਸਤੇ ਆਪਾਂ ਜੋ ਕਸਟਮਰ ਦੀ ਪਰਚੀ ਪੈਣੀ ਹੈ ਆਪਣੇ ਗਿਫਟ ਵਾਲੀ, ਉਹ ਤਾਂ ਪੈਣੀ ਹੀ ਪੈਣੀ ਹੈ ਜੀ।
ਠੀਕ ਹੈ, ਠੀਕ ਹੈ,
ਠੀਕ ਹੈ। ਇਸ ਤੋਂ ਇਲਾਵਾ ਆਪਾਂ ਪੂਰੇ ਇੱਕ ਹਜ਼ਾਰ ਰੁਪਏ ਦਾ ਸਰਪ੍ਰਾਈਜ਼ ਗਿਫਟ ਰੱਖਿਆ, ਜਿਹੜਾ ਕਸਟਮਰ ਇਹਨੂੰ ਖਰੀਦੂਗਾ ਜੀ।
ਠੀਕ ਹੈ। ਤੇ ਤੁਸੀਂ ਹਜ਼ਾਰ ਦਾ ਗਿਫਟ ਦਾ ਆਪਦੇ ਵੱਲੋਂ ਦੇਣਾ ਹੈ। ਜੇ ਕੋਈ ਮੇਰੇ ਵਰਗਾ ਹੀ ਆ ਕੇ ਕਹਿੰਦੇ ਵੀ ਚਾਰਜਰ ਚਾਹੀਦਾ ਸੀ ਮੈਨੂੰ, ਡਿਮਾਂਡ ਤੇ ਵੀ ਮਿਲ ਜੂ ਅਗਲੇ ਨੂੰ?
ਹਾਂਜੀ, ਚਾਰਜਰ ਮਤਲਬ
ਵੀ ਜੇ ਮੈਨੂੰ ਗਿਫਟ ਨਾ ਦਿਓ ਜੀ, ਮੈਨੂੰ ਤਾਂ ਚਾਰਜਰ ਦੀ ਲੋੜ ਹੈ, ਮੋਬਾਈਲ ਦਾ ਚਾਰਜਰ ਦੇ ਦਿਓ। ਵੀ ਕਹਿਣ ਦਾ ਮਤਲਬ ਉਹਦੀ ਰਿਕੁਆਇਰਮੈਂਟ ਪੂਰੀ ਕਰੀ ਜਾਊਗੀ, ਹਜ਼ਾਰ ਰੁਪਿਆਂ ਦੀ ਕੋਈ ਚੀਜ਼ ਲੈ ਸਕਦਾ ਹੈ।
ਚਾਰਜਰ ਦੇ ਦਾਂਗੇ ਜੀ। ਉਹਦੀ ਰਿਕੁਆਇਰਮੈਂਟ ਪੂਰੀ ਕਰ, ਕੋਈ ਚੀਜ਼ ਲੈ ਸਕਦਾ ਜੋ ਉਹਦੀ ਇੱਛਾ ਹੋਵੇ ਜੀ।
ਠੀਕ ਹੈ।
ਠੀਕ ਹੈ ਜੀ। ਇਹ ਕੰਡੀਸ਼ਨ ਨਹੀਂ ਪਹਿਲਾਂ ਐਸੀ ਚੀਜ਼ ਦਿੱਤੀ ਵੀ ਇਹ ਚੀਜ਼ ਤਿੰਨ ਸੌ ਰੁਪਏ ਦੇ, ਸ਼ਰਮਾ ਜੀ ਨੇ ਹਜ਼ਾਰ ਦਾ ਕਹਿਤਾ, ਹਜ਼ਾਰ ਰੁਪਏ ਤੋਂ ਸ਼ਾਪਿੰਗ ਕਰ ਸਕਦਾ ਜੀ, ਜਿਵੇਂ ਇਹਦਾ ਜੀ ਕਰੇ।
ਤੇ ਦੋਸਤੋ ਸਮਝ ਗਿਆ ਮੈਂ, ਬਸ ਠੀਕ ਹੈ ਵੀ ਹਜ਼ਾਰ ਦਾ ਇਹਦੇ ਇਹਦੇ ਨਾਲ ਖਰੀਦਦਾਰੀ ਹੈਗੀ ਹੈਗੀ ਹਜ਼ਾਰ ਰੁਪਏ ਦੀ ਕੋਈ ਵੀ ਚੀਜ਼ ਦੀ ਉਹ ਸ਼ਾਪਿੰਗ ਕਰ ਸਕਦੇ।
ਬਿਲਕੁਲ ਜੀ,
ਤੇ ਦੋਸਤੋ, ਮੇਰੇ ਹਿਸਾਬ ਨਾਲ ਇਦੋਂ ਵੱਡਾ ਆਫਰ ਹੁਣ ਤੱਕ ਮੈਂ ਵੀ ਨਹੀਂ ਵੀਡੀਓ ਪਾਈ, ਹੋਰ ਤਾਂ ਮੈਂ ਕਿਸੇ ਦਾ ਕਹਿਣਾ ਹੀ ਕੀ ਹੈ ਹਨਾ। ਤੇ ਟਾਈਮ ਨਾ ਗਵਾਓ ਜ਼ਿਆਦਾ, ਜਲਦੀ ਜਲਦੀ ਵੱਡਾ ਗੁੜਾ ਦੇ ਵਿੱਚ ਸ਼ਰਮਾ ਐਂਟਰਪ੍ਰਾਈਜ਼ ਮੋਹਿਤ ਸ਼ਰਮਾ, ਮੇਰੇ ਹਿਸਾਬ ਨਾਲ ਕੋਈ ਫੇਸ ਇਹੋ ਜਿਹਾ ਹੈ ਨਹੀਂ ਜਿਹੜਾ ਇਹਨਾਂ ਨੂੰ ਨਹੀਂ ਜਾਣਦਾ, ਕਿਉਂਕਿ ਇਹ ਫੇਮਸ ਫੇਸ ਨੇ। ਜਲਦੀ ਜਲਦੀ ਆਓ, ਵਿਜ਼ਿਟ ਕਰੋ ਤੇ ਲੱਕੀ ਕੂਪਨ ਕੀ ਪਤਾ ਅਗਲੇ ਇਨਾਮ ਦੇ ਭਾਗੀਦਾਰ ਤੁਸੀਂ ਹੋ ਸਕਦੇ ਹੋ। ਦਸ ਹਜ਼ਾਰ ਦੀ ਸ਼ਾਪਿੰਗ ਤੇ ਇਨਾਮ ਹੈ ਜਿਹੜੇ ਬਾਰਾਂ ਤੋਂ ਤੇਰਾਂ ਹਜ਼ਾਰ ਤੱਕ ਦੇ ਨਿਕਲਣਗੇ।
ਬਿਲਕੁਲ ਜੀ,
ਤੇ ਸ਼ਰਮਾ ਜੀ, ਜਿਹੜਾ ਕੋਈ ਫਿਰ
ਬਿਲਕੁਲ ਬਿਲਕੁਲ। ਲਗਭਗ ਪੂਰਾ ਟੋਟਲ ਜੇ ਆਪਾਂ ਗੱਲ ਕਰੀਏ, ਪੰਜਾਹ ਤੋਂ ਸੱਠ ਹਜ਼ਾਰ ਦੇ ਆਪਾਂ ਗਿਫਟ ਵੰਡਣੇ ਨੇ ਬਿਨਾਂ ਕੰਡੀਸ਼ਨ ਤੋਂ।
ਠੀਕ ਹੈ, ਤੇ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਸਕਰੀਨਸ਼ਾਟ ਦਿਖਾਉਂਦਾ ਉਹਦੇ ਵਾਸਤੇ?
ਵੀਡੀਓ ਸ਼ੇਅਰ ਕਰਕੇ ਆਉਂਦਾ ਹੈ, ਮਤਲਬ ਗਲਾਸ ਗਾਰਡ ਫ੍ਰੀ ਹੈ ਜੀ।
ਠੀਕ ਹੈ, ਉਹਨੂੰ ਵੀ ਮਤਲਬ ਨਾਰਾਜ਼ ਕਰਕੇ ਨਹੀਂ ਤੋਰਦੇ, ਸਪੈਸ਼ਲ ਕੁਛ ਨਾ ਕੁਛ ਦੇਵਾਂਗੇ ਜੀ।
ਠੀਕ ਹੈ ਜੀ। ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਤੇ ਪੱਚੀ ਸਾਲਾਂ ਤੋਂ ਸਰਵਿਸ ਦੇ ਰਹੇ ਨੇ ਸ਼ਰਮਾ ਜੀ ਨੂੰ। ਕੋਈ ਵੀ ਦੁਕਾਨਦਾਰੀ ਹੈ, ਬਿਜ਼ਨਸ ਹੈ, ਚਾਹੇ ਫੇਸਬੁੱਕ ਤੇ ਵੀਡੀਓ ਬਣਾਉਣਾ ਹੀ, ਉਹ ਜਨਤਾ ਦੇ ਪਿਆਰ ਸਦਕਾ ਹੀ ਸਾਰਾ ਕੁਝ ਜਿਹੜਾ ਸਿਸਟਮ ਚੱਲਦਾ ਹੁੰਦਾ।
ਬਿਲਕੁਲ ਜੀ, ਬਿਲਕੁਲ
ਪੱਚੀ ਸਾਲਾਂ ਤੋਂ ਇਹ ਸੇਵਾ ਦੇ ਰਿਹਾ ਕਿਉਂਕਿ ਤੁਸੀਂ ਸਹਿਯੋਗ ਕਰਿਆ ਇਹਨਾਂ ਨੂੰ, ਤੁਸੀਂ ਪਿਆਰ ਕਰਿਆ, ਤੇ ਅੱਗੇ ਵੀ ਐਂ ਕਰਦੇ ਰਹੋ।
ਬਿਲਕੁਲ ਜੀ।
ਓਰੀਜਨਲ ਪ੍ਰੋਡਕਟ ਨੇ, ਜੈਨੂਇਨ ਰੇਟ ਰਹਿਣਗੇ ਜੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।
ਸ਼ੁਕਰੀਆ ਜੀ।